ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਨੇ। ਖੁੱਡੀਆਂ ਸਾਹਿਬ, ਕਿਵੇਂ ਕਿਸਾਨਾਂ ਨੂੰ ਲੈ ਕੇ ਜਿਹੜਾ ਕੱਲ੍ਹ ਦੇ ਬਜਟ ਦੇ ਵਿੱਚ ਕੀ ਕੁਝ ਖਾਸ ਲੈ ਕੇ ਆ ਰਹੇ ਹੋ?
ਨਹੀਂ ਜੀ, ਅਜੇ ਤਾਂ ਵੇਖੋ 15 ਦਿਨ ਦਾ ਸੈਸ਼ਨ ਆ। ਜੇ ਪੰਜਾਬ ਦੇ ਜਿਹੜੇ ਵੀ ਮੁੱਦੇ ਆ, ਜਿਵੇਂ ਕੋਈ ਚਾਹੇ ਆਪੋਜੀਸ਼ਨ ਵੀ ਲੈ ਕੇ ਆਵੇ, ਚਾਹੇ ਸਾਡੇ ਮੈਂਬਰ ਸਾਹਿਬਾਨ ਰੱਖੇ ਜਾਣਗੇ, ਔਰ ਲੋਕਾਂ ਲਈ ਵਿਧਾਨ ਸਭਾ ਤੇ ਪੰਜਾਬ ਦੇ ਭਲੇ ਲਈ ਸੋਚਣਾ।
ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਦੇਖਦੇ ਹੋ? ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਖਨੌਰੀ ਦੇ ਬਾਰਡਰ ਦੇ ਉੱਤੇ ਡਟੇ ਹੋਏ ਨੇ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਮੁੱਦੇ ਹੱਲ ਕਿਵੇਂ ਹੋਣਗੇ? ਖੇਤੀ ਨੀਤੀ ਨੂੰ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਲੈ ਕੇ ਆਉਣ, ਵਧੀਆ ਕਿਸਾਨਾਂ ਵਾਸਤੇ ਕੁਛ ਹੋਵੇ।
ਕਿਉਂਕਿ ਅਸੀਂ ਤਾਂ ਪੰਜਾਬ ਦੇ ਖੇਤੀ ਨਾਲ ਹੀ ਸੰਬੰਧਿਤ ਲੋਕ ਹੈ, ਚਾਹੁੰਦੇ ਹਾਂ ਵੀ ਖੇਤੀ ਤਕੜੀ ਹੋਵੇ ਔਰ ਖੇਤੀ ਜਿਹੜੀ ਅਸੀਂ ਫਸਲ ਪੈਦਾ ਕਰ ਦਿੰਦੇ ਹਾਂ ਤੇ ਉਹ ਜ਼ਰੂਰ ਉਹਦਾ ਮੁੱਲ ਮਿਲਣਾ ਚਾਹੀਦਾ।
ਅੱਛਾ, ਕੇਂਦਰ ਸਰਕਾਰ ਨੇ ਜਿਹੜਾ ਪ੍ਰਸਤਾਵ ਦਿੱਤਾ ਸੀ ਕਿ ਬਦਲਵੀਂ ਖੇਤੀ ਜਿਹੜੀ ਹੋਣੀ ਚਾਹੀਦੀ ਆ, ਤੁਹਾਨੂੰ ਕੀ ਲੱਗਦਾ ਕਿ ਉਹ ਬਦਲਵੀਂ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਔਰ ਉੱਤੇ ਐਮਐਸਪੀ ਵੀ ਦੇਣ ਨੂੰ ਕਿਹਾ ਸੀ ਉਹਨਾਂ ਨੇ?
ਨਹੀਂ, ਪੰਜਾਬ ਬਦਲਵੀਂ ਖੇਤੀ ਤਿਆਰ ਹੈ ਕਰਨ ਲਈ, ਪਰ ਸਾਡੇ ਨਾਲ ਸੈਂਟਰ ਜ਼ਰੂਰ ਸਹਿਯੋਗ ਕਰੇ।
ਠੀਕ ਹੈ, ਤਾਂ ਬਿਲਕੁਲ ਖੇਤੀ ਨੀਤੀ ਨੂੰ ਲੈ ਕੇ ਵੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਉਹ ਵੀ ਜਲਦੀ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਕਿਹਾ ਸੀ ਕਿ ਜਲਦੀ ਆ ਰਹੀ ਆ। ਕਿ ਇਸ ਸੈਸ਼ਨ ਦੇ ਵਿੱਚ ਜਾਂ ਸੈਸ਼ਨ ਤੋਂ ਬਾਅਦ ਜਿਹੜਾ ਖੇਤੀ ਨੀਤੀ ਜਿਹੜੀ ਆ ਉਹ ਆ ਸਕਦੀ ਆ? ਪੰਜਾਬ ਦੇ ਕਿਸਾਨਾਂ ਨੂੰ ਕੀ ਕੁਝ ਨਵਾਂ ਮਿਲੇਗਾ ਕੱਲ੍ਹ, ਉਹ ਬਜਟ ਦੇ ਵਿੱਚ ਦੇਖਣ ਵਾਲਾ ਹੋਵੇਗਾ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh. Gurmeet Singh Khuddian ਸਾਡੇ ਨਾਲ ਨੇ। ਖੁੱਡੀਆਂ ਸਾਹਿਬ, ਕਿਵੇਂ ਕਿਸਾਨਾਂ ਨੂੰ ਲੈ ਕੇ ਜਿਹੜਾ ਕੱਲ੍ਹ ਦੇ ਬਜਟ ਦੇ ਵਿੱਚ ਕੀ ਕੁਝ ਖਾਸ ਲੈ ਕੇ ਆ ਰਹੇ ਹੋ?
ਨਹੀਂ ਜੀ, ਅਜੇ ਤਾਂ ਵੇਖੋ 15 ਦਿਨ ਦਾ ਸੈਸ਼ਨ ਆ। ਜੇ ਪੰਜਾਬ ਦੇ ਜਿਹੜੇ ਵੀ ਮੁੱਦੇ ਆ, ਜਿਵੇਂ ਕੋਈ ਚਾਹੇ ਆਪੋਜੀਸ਼ਨ ਵੀ ਲੈ ਕੇ ਆਵੇ, ਚਾਹੇ ਸਾਡੇ ਮੈਂਬਰ ਸਾਹਿਬਾਨ ਰੱਖੇ ਜਾਣਗੇ, ਔਰ ਲੋਕਾਂ ਲਈ ਵਿਧਾਨ ਸਭਾ ਤੇ ਪੰਜਾਬ ਦੇ ਭਲੇ ਲਈ ਸੋਚਣਾ।
ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਦੇਖਦੇ ਹੋ? ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਖਨੌਰੀ ਦੇ ਬਾਰਡਰ ਦੇ ਉੱਤੇ ਡਟੇ ਹੋਏ ਨੇ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਮੁੱਦੇ ਹੱਲ ਕਿਵੇਂ ਹੋਣਗੇ? ਖੇਤੀ ਨੀਤੀ ਨੂੰ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਲੈ ਕੇ ਆਉਣ, ਵਧੀਆ ਕਿਸਾਨਾਂ ਵਾਸਤੇ ਕੁਛ ਹੋਵੇ।
ਕਿਉਂਕਿ ਅਸੀਂ ਤਾਂ ਪੰਜਾਬ ਦੇ ਖੇਤੀ ਨਾਲ ਹੀ ਸੰਬੰਧਿਤ ਲੋਕ ਹੈ, ਚਾਹੁੰਦੇ ਹਾਂ ਵੀ ਖੇਤੀ ਤਕੜੀ ਹੋਵੇ ਔਰ ਖੇਤੀ ਜਿਹੜੀ ਅਸੀਂ ਫਸਲ ਪੈਦਾ ਕਰ ਦਿੰਦੇ ਹਾਂ ਤੇ ਉਹ ਜ਼ਰੂਰ ਉਹਦਾ ਮੁੱਲ ਮਿਲਣਾ ਚਾਹੀਦਾ।
ਅੱਛਾ, ਕੇਂਦਰ ਸਰਕਾਰ ਨੇ ਜਿਹੜਾ ਪ੍ਰਸਤਾਵ ਦਿੱਤਾ ਸੀ ਕਿ ਬਦਲਵੀਂ ਖੇਤੀ ਜਿਹੜੀ ਹੋਣੀ ਚਾਹੀਦੀ ਆ, ਤੁਹਾਨੂੰ ਕੀ ਲੱਗਦਾ ਕਿ ਉਹ ਬਦਲਵੀਂ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਔਰ ਉੱਤੇ ਐਮਐਸਪੀ ਵੀ ਦੇਣ ਨੂੰ ਕਿਹਾ ਸੀ ਉਹਨਾਂ ਨੇ?
ਨਹੀਂ, ਪੰਜਾਬ ਬਦਲਵੀਂ ਖੇਤੀ ਤਿਆਰ ਹੈ ਕਰਨ ਲਈ, ਪਰ ਸਾਡੇ ਨਾਲ ਸੈਂਟਰ ਜ਼ਰੂਰ ਸਹਿਯੋਗ ਕਰੇ।
ਠੀਕ ਹੈ, ਤਾਂ ਬਿਲਕੁਲ ਖੇਤੀ ਨੀਤੀ ਨੂੰ ਲੈ ਕੇ ਵੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਉਹ ਵੀ ਜਲਦੀ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਕਿਹਾ ਸੀ ਕਿ ਜਲਦੀ ਆ ਰਹੀ ਆ। ਕਿ ਇਸ ਸੈਸ਼ਨ ਦੇ ਵਿੱਚ ਜਾਂ ਸੈਸ਼ਨ ਤੋਂ ਬਾਅਦ ਜਿਹੜਾ ਖੇਤੀ ਨੀਤੀ ਜਿਹੜੀ ਆ ਉਹ ਆ ਸਕਦੀ ਆ? ਪੰਜਾਬ ਦੇ ਕਿਸਾਨਾਂ ਨੂੰ ਕੀ ਕੁਝ ਨਵਾਂ ਮਿਲੇਗਾ ਕੱਲ੍ਹ, ਉਹ ਬਜਟ ਦੇ ਵਿੱਚ ਦੇਖਣ ਵਾਲਾ ਹੋਵੇਗਾ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh. Gurmeet Singh Khuddian ਸਾਡੇ ਨਾਲ ਨੇ। ਖੁੱਡੀਆਂ ਸਾਹਿਬ, ਕਿਵੇਂ ਕਿਸਾਨਾਂ ਨੂੰ ਲੈ ਕੇ ਜਿਹੜਾ ਕੱਲ੍ਹ ਦੇ ਬਜਟ ਦੇ ਵਿੱਚ ਕੀ ਕੁਝ ਖਾਸ ਲੈ ਕੇ ਆ ਰਹੇ ਹੋ?
ਨਹੀਂ ਜੀ, ਅਜੇ ਤੇ ਵੇਖੋ 15 ਦਿਨ ਦਾ ਸੈਸ਼ਨ ਆ। ਜੇ ਪੰਜਾਬ ਦੇ ਜਿਹੜੇ ਵੀ ਮੁੱਦੇ ਆ, ਜਿਵੇਂ ਕੋਈ ਚਾਹੇ ਆਪੋਜੀਸ਼ਨ ਵੀ ਲੈ ਕੇ ਆਵੇ, ਚਾਹੇ ਸਾਡੇ ਮੈਂਬਰ ਸਾਹਿਬਾਨ ਰੱਖੇ ਜਾਣਗੇ, ਔਰ ਲੋਕਾਂ ਲਈ ਵਿਧਾਨ ਸਭਾ ਤੇ ਪੰਜਾਬ ਦੇ ਭਲੇ ਲਈ ਸੋਚਣਾ।
ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਦੇਖਦੇ ਹੋ? ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਖਨੌਰੀ ਦੇ ਬਾਰਡਰ ਦੇ ਉੱਤੇ ਡਟੇ ਹੋਏ ਨੇ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਮੁੱਦੇ ਹੱਲ ਕਿਵੇਂ ਹੋਣਗੇ? ਖੇਤੀ ਨੀਤੀ ਨੂੰ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਲੈ ਕੇ ਆਉਣ, ਵਧੀਆ ਕਿਸਾਨਾਂ ਵਾਸਤੇ ਕੁਝ ਹੋਵੇ।
ਕਿਉਂਕਿ ਅਸੀਂ ਤਾਂ ਪੰਜਾਬ ਦੇ ਖੇਤੀ ਨਾਲ ਹੀ
ਖੁਦ ਕਿਸਾਨ ਪਰਿਵਾਰ ਤੋਂ
ਸੰਬੰਧਿਤ ਲੋਕ ਹੈ, ਚਾਹੁੰਦੇ ਹਾਂ ਵੀ ਖੇਤੀ ਤਕੜੀ ਹੋਵੇ ਔਰ ਖੇਤੀ ਜਿਹੜੀ ਅਸੀਂ ਫਸਲ ਪੈਦਾ ਕਰ ਦਿੰਦੇ ਆ ਤੇ ਉਹ ਜ਼ਰੂਰ ਉਹਦਾ ਮੁੱਲ ਮਿਲਣਾ ਚਾਹੀਦਾ।
ਅੱਛਾ, ਕੇਂਦਰ ਸਰਕਾਰ ਨੇ ਜਿਹੜਾ ਪ੍ਰਸਤਾਵ ਦਿੱਤਾ ਸੀ ਕਿ ਬਦਲਵੀਂ ਖੇਤੀ ਜਿਹੜੀ ਹੋਣੀ ਚਾਹੀਦੀ ਆ, ਤੁਹਾਨੂੰ ਕੀ ਲੱਗਦਾ ਕਿ ਉਹ ਬਦਲਵੀਂ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਔਰ ਉੱਤੇ MSP ਵੀ ਦੇਣ ਨੂੰ ਕਿਹਾ ਸੀ ਉਹਨਾਂ ਨੇ?
ਨਹੀਂ, ਪੰਜਾਬ ਬਦਲਵੀਂ ਖੇਤੀ ਤਿਆਰ ਹੈ ਕਰਨ ਲਈ, ਪਰ ਸਾਡੇ ਨਾਲ ਸੈਂਟਰ ਜ਼ਰੂਰ ਸਹਿਯੋਗ ਕਰੇ।
ਠੀਕ ਹੈ, ਤਾਂ ਬਿਲਕੁਲ ਖੇਤੀ ਨੀਤੀ ਨੂੰ ਲੈ ਕੇ ਵੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਉਹ ਵੀ ਜਲਦੀ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਕਿਹਾ ਸੀ ਕਿ ਜਲਦੀ ਆ ਰਹੀ ਆ। ਕਿ ਇਸ ਸੈਸ਼ਨ ਦੇ ਵਿੱਚ ਜਾਂ ਸੈਸ਼ਨ ਤੋਂ ਬਾਅਦ ਜਿਹੜਾ ਖੇਤੀ ਨੀਤੀ ਜਿਹੜੀ ਆ ਉਹ ਆ ਸਕਦੀ ਆ? ਪੰਜਾਬ ਦੇ ਕਿਸਾਨਾਂ ਨੂੰ ਕੀ ਕੁਝ ਨਵਾਂ ਮਿਲੇਗਾ ਕੱਲ, ਉਹ ਬਜਟ ਦੇ ਵਿੱਚ ਦੇਖਣ ਵਾਲਾ ਹੋਵੇਗਾ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.